ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਆਪਾਂ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਬਰਬਰੀ ਦੇ ਆਲ ਓਵਰ ਸੂਟ ਨੇਗੇ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈਗਾ। ਬਾਕੀ ਜੇ ਤੁਸੀਂ ਆਪਣੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਵੀ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ, ਜਿਵੇਂ ਵੀ ਤੁਸੀਂ ਚਾਹੋ ਉਸ ਤਰ੍ਹਾਂ ਜਿਹੜਾ ਹੈਗਾ ਆਰਡਰ ਹੈ ਤੁਸੀਂ ਦੇ ਸਕਦੇ ਹੋਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਪ੍ਰਿੰਟ ਕਲਰ ਇੱਕ ਤੋਂ ਇੱਕ ਹਟ ਕੇ ਹੈ, ਫੈਬਰਿਕ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ। ਸਟਾਕ ਫੁੱਲ ਐਨ, ਇੱਕ ਤੋਂ ਇੱਕ ਚੀਜ਼ ਹਟ ਕੇ ਲੈ ਕੇ ਆਵਾਂਗੇ। ਜਿਹੜੀਆਂ ਭੈਣਾਂ ਬਾਹਰ ਤੋਂ ਦੇਖ ਰਹੀਆਂ ਨੇ ਕਿ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ, ਜ਼ਰੂਰ ਟਰਾਈ ਕਰ ਸਕਦੇ ਹੋਗੇ ਆਪਣੇ ਕੋਲੋਂ। ਲਓ ਜੀ, ਪ੍ਰਿੰਟ ਦੇਖੋ ਤੁਸੀਂ, ਸਟੱਫ ਵੀ ਬਹੁਤ ਜ਼ਿਆਦਾ ਲਾਈਟ weight ਹੈਗਾ ਬਰਬਰੀ ਦਾ। ਆਲ ਓਵਰ ਸੂਟ ਹੈ। ਜਿਹੜੀਆਂ ਭੈਣਾਂ ਮੈਚਿੰਗ ਸੂਟ ਨਹੀਂ ਵੀਅਰ ਕਰਦੀਆਂ ਹੈਗੀਆਂ ਤਾਂ ਤੁਸੀਂ ਆਲ ਓਵਰ ਸੂਟ ਨੇਗੇ ਜਿਹੜੇ ਲੈ ਸਕਦੇ ਹੋਗੇ। ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਮੈਂ ਆਪਣੇ ਨਾਲ ਲਗਾ ਕੇ ਦਿਖਾ ਦਿੰਦੀ ਹੈਗੀ ਪ੍ਰਿੰਟ। ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ ਫੈਬਰਿਕ ਦੀ। ਪ੍ਰਾਈਸ ਇਹਦਾ ਰਹੇਗਾ ਜੀ ਸਾਢੇ ਇੱਕੀ ਸੌ, ਆਲ ਓਵਰ ਸੂਟ ਹੈਗਾ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ, ਤੁਸੀਂ ਨੇੜੇ ਤੋਂ ਵੀ ਦੇਖ ਸਕਦੇ ਹੋਗੇ। ਫਾਸਟਲੀ ਆਪਣੀ ਬੁਕਿੰਗ ਕਰ ਦਿਓ ਕਿਉਂਕਿ ਸੂਟ ਨੇਗੇ ਜਿਹੜੇ ਫਿਰ ਮਿਲਦੇ ਨਹੀਂ ਹੈਗੇ ਤੇ ਆਲ ਓਵਰ ਸੂਟ ਨੇਗੇ। ਵਧੀਆ ਤੁਸੀਂ ਹੈਵੀ ਸਲਵਾਰ ਬਣਾਉਣੀ ਆ, ਸਟ੍ਰੇਟ ਬਣਾਉਣੀ ਆ, ਜਿੱਦਾਂ ਮਰਜ਼ੀ ਬਣਾ ਸਕਦੇ ਹੋਗੇ। ਕੱਪੜਾ ਬਹੁਤ ਵਧੀਆ ਖੁੱਲ੍ਹਾ ਡੁੱਲਾ ਹੁੰਦਾ ਇਹਦੇ ਵਿੱਚ। ਤੇ ਅਗਲਾ ਕਲਰ ਤੁਸੀਂ ਦੇਖ ਸਕਦੇ ਹੋ ਔਰੇਂਜ। ਔਰੇਂਜ ਇਹਦੇ ਨਾਲ ਤੁਸੀਂ ਦੁਪੱਟਾ ਰੱਖ ਸਕਦੇ ਹੋਗੇ। ਲਓ, ਪ੍ਰਿੰਟ ਚੈੱਕ ਕਰੋ, ਦੇਖੋ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ। ਸਾਰੇ ਪ੍ਰਿੰਟ ਸਰਦਾਰੀ ਪ੍ਰਿੰਟ ਨੇ। ਆਲ ਓਵਰ ਸੂਟ ਪੂਰੇ ਬਹਿ ਜਾ ਬਹਿ ਜਾ ਕਰਦੇ ਸੂਟ ਨੇਗੇ, ਪਾਏ ਵੀ ਇੰਨੇ ਸੋਹਣੇ ਲੱਗਣਗੇ। ਐਨ ਸੋਹਣੇ ਸੋਹਣੇ ਸਿਲਾਈ ਕਰਾਇਓ, ਡਿਜ਼ਾਈਨ ਵਗੈਰਾ ਬਣਾ ਕੇ ਬਹੁਤ ਜ਼ਿਆਦਾ ਸੋਹਣੇ ਬਣਨਗੇ। ਇਹਦਾ ਵੀ ਸਾਢੇ ਇੱਕੀ ਸੌ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਨੀ ਹਾਂ ਕਿ ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਉਂਗੀ ਸਾਰਿਆਂ ਦਾ ਪ੍ਰਾਈਸ ਸਾਢੇ ਇੱਕੀ ਸੌ ਰਹੂਗਾ।
ਦੇਖੋ ਵਾਈਟ ਦੇ ਵਿੱਚ ਕੀ ਕਹਿਣੇ ਨੇ ਪ੍ਰਿੰਟ ਦੇ। ਸਾਢੇ ਇੱਕੀ ਸੌ ਪ੍ਰਾਈਸ ਹੈ ਇਹਦਾ ਵੀ। ਇਹਦੇ ਨਾਲ ਤੁਸੀਂ ਦੁਪੱਟਾ ਬਰਬਰੀ ਦਾ ਰੱਖ ਸਕਦੇ ਹੋ, ਟਾਈ ਐਂਡ ਡਾਈ ਰੱਖ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਸਾਰਿਆਂ ਦੇ ਪ੍ਰਿੰਟ ਅਲੱਗ-ਅਲੱਗ ਨੇ, ਤੁਸੀਂ ਇੱਕ ਸੂਟ ਲਓ, ਦੋ ਲਓ, ਤਿੰਨ ਲਓ, ਜਿੰਨੇ ਮਰਜ਼ੀ ਲਓ। ਇਹ ਨਹੀਂ ਹੈਗਾ ਵੀ ਕਿਸੇ ਨਾਲ ਮੈਚ ਕਰ ਰਿਹਾ ਹੈਗਾ। ਬਰਬਰੀ ਹੈ, ਬਾਕੀ ਜਿਹੜਾ ਸਟੱਫ ਹੈ ਸਦਾ ਬਹਾਰ ਹੈ। ਇਹ ਗਰਮੀ ਸਰਦੀ ਬਰਬਰੀ ਦੇ ਵਿੱਚ ਰੈਗੂਲਰ ਸੂਟ ਚੱਲਦੇ ਨੇਗੇ। ਇਹ ਨਹੀਂ ਹੈਗਾ ਵੀ ਇਹ ਗਰਮੀ 'ਚ ਪੈ ਕੇ ਫਿਰ ਸਰਦੀ 'ਚ ਨਹੀਂ ਪੈਂਦੇ, ਜਦੋਂ ਮਰਜ਼ੀ ਤੁਸੀਂ ਪਾ ਸਕਦੇ ਹੋਗੇ। ਦੇਖੋ ਜੀ ਪ੍ਰਿੰਟ, ਅੱਜ ਵਾਲੇ ਪ੍ਰਿੰਟ ਤਾਂ ਇੱਕ ਵੀ ਇੱਦਾਂ ਨਹੀਂ ਹੈਗਾ ਵੀ ਕੋਈ ਪਸੰਦ ਨਾ ਆਵੇ ਤੁਹਾਨੂੰ, ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ। ਸਾਢੇ ਇੱਕੀ ਸੌ ਪ੍ਰਾਈਸ ਹੈ। ਜਿੰਨੇ ਮਤਲਬ ਪੈਸਿਆਂ ਦਾ ਸੂਟ ਹੈ, ਪੂਰਾ ਆਪਣਾ ਮੁੱਲ ਮੋੜਨ ਵਾਲੇ ਸੂਟ ਨੇ। ਜਿੱਦਾਂ ਮਰਜ਼ੀ ਤੁਸੀਂ ਵਾਸ਼ ਕਰੋ, ਕੋਈ ਕੰਪਲੇਂਟ ਨਹੀਂ ਹੈਗੀ ਸੂਟਾਂ ਦੀ। ਲਓ ਜੀ, ਫਾਸਟਲੀ ਆਰਡਰ ਕਰ ਦਿਓ ਪਲੀਜ਼, ਹਨਾ, ਫਿਰ ਸਟਾਕ ਹੈ ਜਿਹੜਾ ਬਹੁਤ ਲਿਮਟਿਡ ਹੁੰਦਾ, ਸੇਲ ਹੋ ਜਾਂਦਾ ਹੈਗਾ। ਇਹਦਾ ਵੀ ਜਿਹੜਾ ਪ੍ਰਾਈਸ ਹੈਗਾ ਸਾਢੇ ਇੱਕੀ ਸੌ ਹੈਗਾ ਤਕਰੀਬਨ। ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਨਾ, ਫਿਰ ਮੈਨੂੰ ਪ੍ਰਾਈਸ ਦੇ ਮੈਸੇਜ ਆਈ ਜਾਂਦੇ ਨੇ ਕਿ ਤਾਂ ਕਰਕੇ ਮੈਨੂੰ ਨਾਲ ਹੁੰਦੇ ਵੀ ਦੱਸਣਾ ਪੈ ਰਿਹਾ ਹੈਗਾ ਵੀ ਕੀ ਪ੍ਰਾਈਸ ਸੀਗਾ। ਸੂਟ ਦੇਖੋ, ਬਹੁਤ ਜ਼ਿਆਦਾ ਸੋਹਣੇ ਨੇਗੇ ਸੂਟ, ਰਸਟ ਦੇ ਵਿੱਚ ਪ੍ਰਿੰਟ।
ਦੇਖੋ ਜੀ, ਫਰੋਕ ਬਣਾਉਣੀ ਹੈ, ਸਲਵਾਰ ਸੂਟ ਬਣਾਉਣਾ, ਜਿੱਦਾਂ ਵੀ ਤੁਸੀਂ ਚਾਹੋ ਉੱਦਾਂ ਰੈਡੀ ਕਰਵਾ ਸਕਦੇ ਹੋਗੇ ਸੂਟ। ਦੇਖੋ ਪ੍ਰਿੰਟ, ਇਹਦੇ ਨਾਲ ਤੁਸੀਂ ਰਸਟ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਇਹਦੇ ਨਾਲ ਨਾ ਜਿੱਦਾਂ ਦਾ ਸਟੱਫ ਹੈ ਵੀ ਬਰਬਰੀ ਹੈ ਨਾ, ਬਰਬਰੀ ਦੇ ਵੀ ਦੁਪੱਟੇ ਆਉਂਦੇ ਨੇ ਆਪਣੇ ਕੋਲੇ। ਤੇ ਬਰਬਰੀ ਦਾ ਦੁਪੱਟਾ ਆਪਾਂ ਵਧੀਆ ਚ ਵਾਈਟ ਬਰਬਰੀ, ਇੱਕ ਗੋਲਡਨ ਚ ਆਉਂਦਾ, ਆਪਾਂ ਵਾਈਟ ਦੀ ਗੱਲ ਕਰ ਰਹੇ ਹਾਂਗੇ। ਵਾਈਟ ਬਰਬਰੀ ਦਾ ਦੁਪੱਟਾ ਲੱਗ ਜਾਂਦਾ ਇਹਦੇ ਨਾਲ ਸੂਟ ਨਾਲ। ਦੇਖੋ ਜੀ, ਸੂਟ ਆਪਣੇ ਕੋਲ ਇੱਕ ਥਾਂ ਦੇ ਵਿੱਚ ਕਿਸੇ ਚ ਦੋ ਨੇਗੇ, ਕਿਸੇ ਚ ਤਿੰਨ ਨੇਗੇ, ਬਸ ਇੰਨੇ ਕੁ ਸੂਟ ਅਵੇਲੇਬਲ ਨੇਗੇ, ਜ਼ਿਆਦੇ ਨਹੀਂ ਹੈਗੇ। ਦੇਖੋ ਜੀ, ਇਹ ਨਾ ਸੂਟ ਤੁਸੀਂ ਕੰਟਰਾਸਟ ਰੱਖਿਓ, ਜਿੱਦਾਂ ਕਿ ਸੂਟ ਆਲ ਓਵਰ ਦੁਪੱਟੇ ਸਾਰੇ ਕੰਟਰਾਸਟ ਲਾਇਓ। ਜਿਵੇਂ ਇਹਦੇ ਨਾਲ ਪਿੰਕ ਕਲਰ ਦਾ ਦੁਪੱਟਾ ਹੋਵੇ, ਡਾਰਕ ਪਿੰਕ, ਐਵੇਂ ਸੂਟ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਬਣੂਗੀ ਸੂਟਾਂ ਦੀ। ਲਓ ਜੀ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇਗੇ। ਅਗਲਾ ਹੈਗਾ ਰਾਇਲ ਬਲੂ। ਲਓ ਜੀ, ਦੇਖੋ, ਇਹਦੇ ਨਾਲ ਤੁਸੀਂ ਆਹ ਜਿੱਦਾਂ ਗ੍ਰੇ ਸਕਿਨ ਜਿਹਾ ਹੋਇਆ ਨਾ ਵਿੱਚ, ਉਦਾਂ ਦਾ ਦੁਪੱਟਾ ਰੱਖ ਲਿਓ। ਇਹ ਪ੍ਰਿੰਟ ਦੇਖੋ, ਪ੍ਰਿੰਟ ਤਾਂ ਸਾਰੇ ਹੀ ਇੱਕ ਤੋਂ ਇੱਕ ਹਟ ਕੇ ਨੇ। ਮੈਨੂੰ ਤਾਂ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਲੱਗੇ ਪ੍ਰਿੰਟ, ਕਿਉਂਕਿ ਮੈਂ ਵੀ ਖੋਲ ਕੇ ਹੁਣ ਦੇਖੇ ਨੇਗੇ, ਉੱਪਰੋਂ ਦੇਖੇ ਸੀ। ਦੇਖੋ, ਇਹ ਵੀ ਪ੍ਰਿੰਟ ਆਪਣੀ ਜਗ੍ਹਾ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਇਹਦੇ ਨਾਲ ਵੀ ਤੁਸੀਂ ਕੰਟਰਾਸਟ ਜਿਹੜੀ ਬਰਾਊਨ ਜਿਹਾ ਦੁਪੱਟਾ ਰੱਖ ਲਿਓ ਤਾਂ ਵੀ ਸੋਹਣਾ ਲੱਗੂ, ਫਰੋਜੀ ਰੱਖ ਲਿਓ, ਪਿੰਕ ਰੱਖ ਲਿਓ, ਜਿਹੜਾ ਵੀ ਰੱਖ ਲਿਓ। ਲਓ ਜੀ, ਦੇਖੋ ਇਹ ਵੀ ਪ੍ਰਿੰਟ। ਇਹਦੇ ਨਾਲ ਤੁਸੀਂ ਲੈਮਨ ਸ਼ੇਡ ਦਾ, ਮਤਲਬ ਵੀ ਯੈਲੋ ਸ਼ੇਡ ਦਾ ਦੁਪੱਟਾ ਰੱਖ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਵੀ।
ਲਓ ਜੀ, ਇਹ ਆਪਾਂ ਪਹਿਲਾਂ ਵੀ ਦਿਖਾਇਆ ਸੀ, ਪ੍ਰਿੰਟ ਹੋਰ ਕਲਰ ਦੇ ਵਿੱਚ ਸੀਗਾ, ਹੁਣ ਹੋਰ ਦੇ ਵਿੱਚ ਹੈਗਾ। ਡਿਫਰੈਂਟ ਕਲਰ ਚੇਂਜ ਨੇ, ਪ੍ਰਿੰਟ ਸੇਮ ਸੀ ਪਹਿਲਾਂ। ਦੇਖੋ, ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਇਹਦੇ ਨਾਲ ਤੁਸੀਂ ਟਾਈ ਐਂਡ ਦੁਪੱਟਾ ਕਰ ਲਓ, ਬਲੂ ਕਲਰ ਦਾ ਕਰ ਲਓ, ਤੇ ਜਿੱਦਾਂ ਵੀ ਹੈ ਨਾ ਚਾਹੋ ਤਾਂ ਉੱਦਾਂ ਤੁਸੀਂ ਦੁਪੱਟਾ ਲੈ ਸਕਦੇ ਹੋ। ਇਹਦੇ ਨੀਚੇ ਟਾਪਟਾ ਲੱਗ ਕੇ ਸਿਲਾਈ ਹੋਊਗਾ। ਬਿਲਕੁਲ ਸੂਟ ਪਾਏ ਦਾ ਪਤਾ ਵੀ ਨਹੀਂ ਲੱਗਦਾ। ਮੇਰੇ ਕੋਲ ਬਰਬਰੀ ਦਾ ਸੂਟ ਹੈਗਾ ਗਾ, ਬਹੁਤ ਲਾਈਟ weight fabric ਹੁੰਦਾ ਗਾ ਇਹ। ਟਾਪਟਾ ਲੱਗ ਕੇ ਬਿਲਕੁਲ ਵੀ ਕੋਈ ਗਰਮੀ ਨਹੀਂ ਆਉਂਦੀ, ਕੁਛ ਨਹੀਂ ਆਉਂਦਾ। ਮੈਂ ਗਰਮੀ ਦੇ ਵਿੱਚ ਹੀ ਪਾਉਂਦੀ ਹਾਂ ਸੂਟ ਉਹ। ਚਲੋ ਜੀ, ਬਲੈਕ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਕਾਲੇ ਸੂਟਾਂ ਦੀ, ਤੇ ਜ਼ਰੂਰ ਆਪਾਂ ਇੱਕ ਅੱਧਾ ਜਦੋਂ ਆਪਾਂ ਲੈ ਕੇ ਆਉਂਦੇ ਹਾਂ ਥਾਨ, ਉਹਦੇ ਵਿੱਚ ਬਲੈਕ ਕਲਰ ਜ਼ਰੂਰ ਲੈ ਕੇ ਆਉਂਦੇ ਹੁੰਦੇ ਹਾਂ। ਲਓ ਜੀ, ਦੇਖੋ ਪ੍ਰਿੰਟ ਬਲੈਕ। ਸਾਰੇ ਪ੍ਰਿੰਟ ਆਪੋ ਆਪਣੀ ਜਗ੍ਹਾ ਬਹੁਤ ਜ਼ਿਆਦਾ ਸੋਹਣੇ ਨੇ। ਮੈਂ ਤੁਹਾਨੂੰ ਸੱਚੀ ਦੱਸਾਂ ਦਿਲੋਂ, ਮੈਨੂੰ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਲੱਗੇ। ਬਹੁਤ ਅਲੱਗ ਜਿਹੀ ਲੁੱਕ ਦੇ ਪ੍ਰਿੰਟ ਨੇ, ਜਿੱਦਾਂ ਮੈਨੂੰ ਹੁੰਦਾ ਵੀ ਡਿਫਰੈਂਟ ਜਿਹਾ ਕੁਝ ਹੋਵੇ ਹਨਾ। ਤੇ ਇਹ ਵੀ ਦੇਖੋ ਸੂਟ ਹਨਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਬਾਕੀ ਸਟਿਚਿੰਗ ਤੇ ਡਿਪੈਂਡ ਹੁੰਦਾ ਵੀ ਸਟਿਚਿੰਗ ਤੁਸੀਂ ਕਿਵੇਂ ਦੀ ਕਰਵਾਉਂਦੇ ਹੋਗੇ, ਤੇ ਤੁਹਾਡਾ ਮੇਜ਼ਰਮੈਂਟ ਸਹੀ ਹੋਣਾ ਚਾਹੀਦਾ। ਸਿਲਾਈ ਆਪਾਂ ਆਪਣੇ ਕੋਲੇ ਟੇਲਰ ਰੱਖੇ ਹੋਏ ਨੇ, ਟੇਲਰ ਮਾਸਟਰ ਨੇ, ਕੋਈ ਲੇਡੀਜ਼ ਆਪਣਾ ਕੰਮ ਨਹੀਂ ਕਰਦੀਆਂ, ਆਪਣੇ ਸਾਰੇ ਟੇਲਰ ਮਾਸਟਰ ਰੱਖੇ ਹੋਏ ਨੇਗੇ, ਕਿਉਂਕਿ ਜਿਹੜੀ ਚੀਜ਼ ਟੇਲਰ ਮਾਸਟਰ ਰੈਡੀ ਕਰ ਸਕਦੇ ਨੇ ਸੂਟ ਦੇ ਵਿੱਚ, ਉਹ ਲੇਡੀਜ਼ ਤੋਂ ਫਿਰ ਵੀ ਕਿਤੇ ਨਾ ਕਿਤੇ ਰਹਿ ਜਾਂਦਾ ਹਨਾ ਕੁਛ ਨਾ ਕੁਛ। ਤੇ ਸਟਿਚਿੰਗ ਫੁੱਲ ਓਕੇ ਹੁੰਦੀ ਹੈ। ਜਿੰਨੇ ਵੀ ਸੂਟ ਬਣ ਕੇ ਗਏ ਨੇ ਹਨਾ, ਮੈਨੂੰ ਬਾਹਰ ਤੋਂ ਦੇਖ ਰਹੀਆਂ ਨੇ ਭੈਣਾਂ, ਤੇ ਆਪਣਾ ਛੇ ਹਜ਼ਾਰ ਪਲੱਸ ਕਸਟਮਰ ਹੈ ਅੱਜ ਦੇ ਟਾਈਮ ਹਨਾ, ਜਿੰਨੇ ਵੀ ਸੂਟ ਬਣ ਕੇ ਗਏ ਨੇ ਹਨਾ, ਤੇ ਤਹਿ ਦਿਲੋਂ ਧੰਨਵਾਦ ਤੁਹਾਡਾ ਵੀ। ਚਲੋ ਤੁਸੀਂ ਮੇਰੇ ਤੇ ਟਰਸਟ ਰੱਖ ਕੇ ਤੁਸੀਂ ਸੂਟ ਰੈਡੀ ਕਰਵਾਏ ਹਨਾ, ਤੇ ਸਾਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਸੂਟ ਪਸੰਦ ਆਏ ਨੇਗੇ। ਤੇ ਮੇਜ਼ਰਮੈਂਟ ਸਹੀ ਹੋਣਾ ਚਾਹੀਦਾ, ਸੂਟ ਬਿਲਕੁਲ ਪਰਫੈਕਟ ਆਊਗਾ। ਡਿਜ਼ਾਈਨ ਦਾ ਸਾਡੇ ਤੇ ਛੱਡ ਦਿਓ, ਡਿਜ਼ਾਈਨ ਅਸੀਂ ਜਮਾਂ ਵੀ ਪੂਰੇ ਸੋਹਣੇ ਕਰਕੇ ਭੇਜਦੇ, ਇੱਦਾਂ ਨਹੀਂ ਹੈਗਾ। ਜਿੰਨੇ ਵੀ ਤੁਸੀਂ ਸੂਟ ਰੈਡੀ ਕਰਵਾਓਗੇ, ਚਾਹੇ ਤੁਹਾਡੇ ਪੰਦਰਾਂ ਸੂਟ ਨੇ, ਚਾਹੇ ਵੀਹ ਨੇ, ਹਰ ਇੱਕ ਸੂਟ ਤੇ ਅਲੱਗ-ਅਲੱਗ ਡਿਜ਼ਾਈਨ ਹੋਊਗਾ। ਤੇ ਦੁਪੱਟੇ ਵਗੈਰਾ ਬਿਲਕੁਲ ਓਕੇ। ਤੇ ਦੁਪੱਟਿਆਂ ਦੀ ਬਸ ਤੁਸੀਂ ਮੈਨੂੰ ਇਹ ਡਿਟੇਲ ਦੱਸ ਦਿਆ ਕਰੋ ਵੀ ਅਸੀਂ ਟਾਈ ਐਂਡ ਡਾਈ ਕਰਾਉਣਾ ਜਾਂ ਇੱਕ ਪੇਜ ਦਾ। ਕਾਫੀ ਭੈਣਾਂ ਟਾਈ ਐਂਡ ਡਾਈ ਲਾਈਕ ਕਰਦੀਆਂ ਨੇ, ਕਾਫੀ ਭੈਣਾਂ ਇੱਕ ਪੇਜ ਦਾ ਦੁਪੱਟਾ ਲਾਈਕ ਕਰਦੀਆਂ ਨੇ ਨਾ। ਸਾਰੀ ਮੈਨੂੰ ਡਿਟੇਲ ਦੱਸ ਦਿਆ ਕਰੋ, ਜਿਹਦੀ ਤੁਸੀਂ ਮੈਸੇਜ ਕਰਨ ਤੋਂ ਬਾਅਦ ਕਾਲ ਕਰਕੇ ਸਮਝਾ ਦਿਆ ਕਰੋ ਵੀ ਅਸੀਂ ਸੂਟ ਇਦਾਂ ਦਾ ਰੈਡੀ ਕਰਵਾਉਣਾ ਹੈਗਾ ਹਨਾ। Thank you ਹਨਾ, ਤੁਹਾਡੀ ਸਪੋਰਟ ਨਾਲ ਆਪਾਂ ਇੱਥੇ ਤੱਕ ਆਏ ਆਂਗੇ। ਤੁਸੀਂ ਮੇਰੇ ਤੇ ਟਰਸਟ ਕੀਤਾ, ਤੇ ਇਦਾਂ ਹੀ ਆਪਣਾ ਜਿਹੜਾ ਪ੍ਰਾਈਸ ਹੈ ਜੈਨੂਅਨ ਰਹੂਗਾ, ਤੇ ਅੱਜ ਵੀ ਤੇ ਕੱਲ ਵੀ ਹਨਾ। ਬਾਕੀ ਹਰ ਤਰ੍ਹਾਂ ਦੇ ਆਪਣੇ ਕੋਲੇ ਵਰਕਰ ਅਵੇਲੇਬਲ ਨੇ, ਜਿਸ ਤਰ੍ਹਾਂ ਦਾ ਵੀ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋਗੇ ਉਸ ਤਰ੍ਹਾਂ ਦਾ ਤੁਸੀਂ ਆਪਣੀ ਪਸੰਦ ਅਨੁਸਾਰ ਕੰਮ ਕਰਵਾ ਸਕਦੇ ਹੋਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸੂਟ ਕਿਵੇਂ ਦੇ ਲੱਗੇ।